ਛੋਟੇ ਹੁੰਦੇ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇੱਕ ਕਥਾ ਮੈਂ ਆਪਣੇ ਫਾਦਰ ਤੋਂ, ਆਪਣੇ ਬਜ਼ੁਰਗਾਂ ਤੋਂ ਸੁਣਦਾ ਆਇਆ, ਲੇਕਿਨ ਮੈਂ ਉਹਦਾ ਮਰਮ, ਜੋ ਉਹਦੇ ਵਿੱਚ ਦੀ ਗਹਿਰਾਈ ਆ, ਉਹ ਬੜੀ ਲੇਟ ਸਮਝਿਆ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਬੰਦੇ ਨੇ ਗੁਰੂ ਮਹਾਰਾਜ ਜੀ ਦੇ ਸਾਹਮਣੇ ਇੱਕ ਗੱਲ ਰੱਖੀ ਉਹਨਾਂ ਦੇ ਦਰਬਾਰ 'ਚ ਜਾ ਕੇ। ਕਹਿੰਦਾ, ਮਹਾਰਾਜ ਜੀ, ਮੈਂ ਇੱਕ ਢਾਲ ਬਣਾਈ ਆ, ਉਹ ਢਾਲ ਨੂੰ ਕੋਈ ਤਲਵਾਰ ਤੋੜ ਨਹੀਂ ਸਕਦੀ। ਉਹ ਢਾਲ ਇੰਨੀ ਮਜ਼ਬੂਤ ਆ, ਕੋਈ ਵੀ ਤਲਵਾਰ, ਕੋਈ ਵੀ ਕਿਰਪਾਨ ਉਹਦੇ ਉੱਤੇ ਲੱਗੇਗੀ, ਉਹਨੂੰ ਢਾਲ ਨੂੰ ਕੋਈ ਨੁਕਸਾਨ ਨਹੀਂ ਹੋਏਗਾ। ਕੋਈ ਵੀ ਢਾਲ ਕਹਿਣ ਦਾ ਮਤਲਬ ਹੁਣ ਤੁਸੀਂ ਆਪ ਸਮਝ ਲਓ, ਗੁਰੂ ਮਹਾਰਾਜ ਜੀ ਨੂੰ ਵੀ ਸ਼ਾਇਦ ਇਹ ਕਹਿਣਾ ਚਾਹੁੰਦਾ ਸੀ ਕਿ ਦੁਨੀਆ ਦੀ ਕਿਸੇ ਕਿਰਪਾਨ 'ਚ ਇੰਨੀ ਤਾਕਤ ਹੀ ਨਹੀਂ ਹੈ। ਗੁਰੂ ਮਹਾਰਾਜ ਜੀ ਕਹਿੰਦੇ, ਚਲੋ ਕੋਈ ਗੱਲ ਨਹੀਂ, ਤੂੰ ਉਹ ਢਾਲ ਲੈ ਕੇ ਆ ਜਾ, ਆਪਾਂ ਚੈੱਕ ਕਰ ਲੈਂਦੇ ਹਾਂ ਕਿ ਵੀ ਤੇਰੀ ਢਾਲ ਦੇ ਵਿੱਚ ਕਿੰਨਾ ਕੁ ਜ਼ੋਰ ਹੈਗਾ, ਕਿੰਨੀ ਕੁ ਕਿਰਪਾਨ ਨੂੰ ਉਹ ਸਹਿ ਸਕਦੀ ਹੈ। ਦੋਸਤੋ, ਉਹ ਬੰਦਾ ਜਦੋਂ ਢਾਲ ਲੈ ਕੇ ਆਇਆ ਤੇ ਗੁਰੂ ਮਹਾਰਾਜ ਜੀ ਨੇ ਕਿਰਪਾਨ ਜਦੋਂ ਉਹਦੇ ਉੱਤੇ ਚਲਾਣੀ ਸ਼ੁਰੂ ਕੀਤੀ, ਹਜੇ ਕਿਰਪਾਨ ਆਪਣੇ ਵੱਲੋਂ ਉਸ ਢਾਲ ਦੇ ਨਾਲ ਲਿਜਾ ਕੇ ਮਾੜੀ ਜਿਹੀ ਟੱਚ ਹੀ ਕੀਤੀ ਹੈ, ਫਿਰ ਉਹਨੂੰ ਵਾਪਸ ਲੈ ਆਉਣ। ਇੱਦਾਂ ਹੀ ਫਿਰ ਦੂਜੀ ਵਾਰ ਢਾਲ ਦੇ ਉੱਤੇ ਟੱਚ ਕਰਨ, ਫਿਰ ਉਹਨੂੰ ਵਾਪਸ ਲੈ ਆਉਣ। ਫਿਰ ਇਸ ਤਰ੍ਹਾਂ ਤੀਸਰੀ ਵਾਰ ਜਦੋਂ ਉਹਨੂੰ ਢਾਲ ਨੂੰ ਟੱਚ ਕੀਤਾ ਕਿਰਪਾਨ ਦੇ ਨਾਲ ਔਰ ਉਹਨੂੰ ਵਾਪਸ ਲੈ ਆਂਦਾ, ਤਾਂ ਉਹਨਾਂ ਨੇ ਕਹਿ ਦਿੱਤਾ, ਇਹ ਸੱਚੀ ਬਹੁਤ ਮਜ਼ਬੂਤ ਢਾਲ ਹੈ, ਇਹਨੂੰ ਕੋਈ ਤੋੜ ਨਹੀਂ ਸਕਦਾ। ਹੁਣ ਦੇਖੋ, ਉੱਥੇ ਬੈਠੇ ਜਿਹੜੇ ਉਸ ਜਗ੍ਹਾ ਦੇ ਚਸ਼ਮਦੀਦ ਲੋਕ ਸੀਗੇ ਜਾਂ ਜਿਹੜੇ ਉੱਥੇ ਦੇ ਬੁੱਧੀਜੀਵੀ ਸੀਗੇ, ਉਹਨਾਂ ਨੇ ਗੁਰੂ ਮਹਾਰਾਜ ਜੀ ਨੂੰ ਇਹ ਪ੍ਰਸ਼ਨ ਕੀਤਾ ਕਿ ਤੁਸੀਂ ਉਹਨੂੰ ਤਾਂ ਢਾਲ ਦੇ ਉੱਤੇ ਕੋਈ ਵਾਰ ਕੀਤਾ ਹੀ ਨਹੀਂ, ਫੇਰ ਤੁਸੀਂ ਕਹਿ ਦਿੱਤਾ ਇਹ ਇੰਨੀ ਮਜ਼ਬੂਤ ਹੈ, ਇਹ ਕਿਉਂ, ਐਵੇਂ ਕਿਉਂ ਕਹਿ ਦਿੱਤਾ? ਉਹ ਕਹਿੰਦੇ, ਦੇਖੋ, ਗੱਲ ਇਹ ਹੈ ਕਿ ਜਦੋਂ ਮੈਂ ਉਹ ਢਾਲ ਦੇ ਕੋਲ ਤਲਵਾਰ ਲੈ ਕੇ ਜਾਂਦਾ ਸੀ ਨਾ, ਉਸ ਵੇਲੇ ਉਹ ਹੱਥ ਲੋਕਾਂ ਦੇ ਮੇਰੇ ਸਾਹਮਣੇ ਆ ਜਾਂਦੇ ਸੀਗੇ, ਜਿਨ੍ਹਾਂ ਵਾਸਤੇ ਇਸ ਬੰਦੇ ਨੇ ਢਾਲ ਲੈ ਕੇ ਆਉਣ ਵੇਲੇ ਇਹ ਸੁੱਖਣਾ ਸੁੱਖੀ ਸੀ ਕਿ ਜੇ ਗੁਰੂ ਮਹਾਰਾਜ ਜੀ ਇਸ ਢਾਲ ਨੂੰ ਨਾ ਤੋੜਨ ਤਾਂ ਇਹ ਪਰਮਾਤਮਾ ਇਹ ਢਾਲ ਬਚ ਜਾਵੇ ਤੇ ਮੈਂ ਇੰਨੇ ਸੌ ਦਾ ਜਾਂ ਇੰਨੇ ਰੁਪਈਏ ਦਾ ਪ੍ਰਸ਼ਾਦ ਚੜ੍ਹਾਊਂਗਾ, ਇੰਨੇ ਲੋਕਾਂ ਨੂੰ, ਗਰੀਬਾਂ ਨੂੰ ਰੋਟੀ ਖਿਲਾਊਂਗਾ।
ਤੇ ਉਹ ਮੇਰੀ ਮਨੋਕਾਮਨਾ ਪੂਰੀ ਹੋ ਜਾਵੇ। ਤੇ ਗੁਰੂ ਮਹਾਰਾਜ ਇੰਨੇ ਅੰਤਰਯਾਮੀ ਹੈ ਕਿ ਉਹ ਸਮਝ ਗਏ ਕਿ ਉਹ ਸਾਰੇ ਜਿਹੜੇ ਜ਼ਰੂਰਤਮੰਦ, ਜਿਨ੍ਹਾਂ ਨੂੰ ਉਹ ਅੰਨ ਮਿਲਣਾ, ਜਿਨ੍ਹਾਂ ਨੂੰ ਉਹ ਖਾਣਾ ਮਿਲਣਾ ਆ, ਗੁਰੂ ਮਹਾਰਾਜ ਉਹਨਾਂ ਦੇ ਹੱਥਾਂ ਨੂੰ ਦੇਖ ਕੇ ਕਿ ਵੀ ਉਹ ਉਸ ਖਾਣੇ ਨੂੰ ਹੱਥ ਅੱਡੀ ਬੈਠੇ ਆ, ਤੇ ਉਸ ਬੰਦੇ ਦੀ ਲਾਜ ਰੱਖਣ ਲਈ ਗੁਰੂ ਮਹਾਰਾਜ ਨੇ ਉਸ ਢਾਲ ਨੂੰ ਤੋੜਿਆ ਨਹੀਂ। ਇਹ ਦੇਖੋ, ਇਹ ਗੱਲ ਦੇ ਵਿੱਚ ਜੋ ਮੇਰੀ ਸੋਚ ਇਹ ਹੈ, ਤੁਹਾਡੀ ਕਿਸਮਤ ਦੇ ਵਿੱਚ ਕੁਛ ਵੀ ਲਿਖਿਆ ਹੋਵੇ, ਬੁਰਾ ਲਿਖਿਆ, ਚੰਗਾ ਲਿਖਿਆ, ਜਾਂ ਕਿਸੇ ਨੇ ਤੁਹਾਨੂੰ ਕੋਈ ਟੇਵਾ ਟੂਵਾ ਬਣਾ ਕੇ ਕਹਿ ਦਿੱਤਾ ਕਿ ਵੀ ਤੁਹਾਡੇ ਗ੍ਰਹਿ ਬਹੁਤ ਖਰਾਬ ਆ, ਲੇਕਿਨ ਮੈਂ ਇਹ ਗੱਲ ਆਪਣੀ ਪ੍ਰੈਕਟੀਕਲ ਗੱਲ, ਆਪਣਾ ਤਜਰਬੇ ਵਾਲੀ ਗੱਲ ਦੱਸਣ ਲੱਗਾ ਕਿ ਇਨਸਾਨ ਦੇ ਕਰਮਾਂ ਨੂੰ ਦੋ ਹੀ ਚੀਜ਼ਾਂ ਬਦਲ ਸਕਦੀਆਂ, ਇੱਕ ਪ੍ਰਾਸ਼ਚਿਤ, ਇੱਕ ਅਰਦਾਸ। ਤੁਸੀਂ ਆਪਣੇ ਗਲਤ ਕੀਤੇ ਗਏ ਗੁਨਾਹਾਂ ਦਾ ਪ੍ਰਾਸ਼ਚਿਤ ਕਰ ਲਓ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਮਹਾਭਾਰਤ ਦੇ ਯੁੱਧ ਨੂੰ ਸ਼ੁਰੂ ਹੋਣ ਤੋਂ ਪਹਿਲਾਂ, ਇੱਕ ਦਿਨ ਪਹਿਲਾਂ ਰਾਤ ਜਦੋਂ ਕਰਨ ਦੇ ਨਾਲ ਉਹ ਗੱਲਬਾਤ ਕਰਦੇ ਆ ਔਰ ਕਰਨ ਨੂੰ ਜਾ ਕੇ ਇਹ ਆਫਰ ਦਿੰਦੇ ਆ, ਨਿਯੋਤਾ ਦਿੰਦੇ ਆ ਕਿ ਤੈਨੂੰ ਭੀਸ਼ਮ ਪਿਤਾਮਾ ਨੇ ਸੈਨਾ ਦੇ ਵਿੱਚ ਹਜੇ ਸ਼ਾਮਿਲ ਨਹੀਂ ਕੀਤਾ ਯੁੱਧ ਲੜਨ ਲਈ, ਔਰ ਤੂੰ ਕੋਸ਼ਿਸ਼ ਕਰ, ਤੂੰ ਪਾਂਡਵਾਂ ਦੇ ਨਾਲ ਹੀ ਬੈਠ ਜਾ, ਕਿਉਂਕਿ ਤੈਨੂੰ ਪਤਾ ਤਾਂ ਲੱਗ ਹੀ ਚੁੱਕਾ ਕਿ ਤੂੰ ਕੁੰਤੀ ਦਾ ਪੁੱਤਰ। ਉਹ ਕਹਿੰਦਾ ਨਹੀਂ, ਕਹਿੰਦਾ ਮੈਂ ਪਾਂਡਵਾਂ ਦੇ ਸ਼ਿਵਰ ਦੇ ਵਿੱਚ ਜਾ ਨਹੀਂ ਸਕਦਾ। ਉਹਦਾ ਇੱਕੋ ਹੀ ਕਾਰਨ ਇਹ ਹੈ ਸਭ ਤੋਂ ਵੱਡਾ ਕਿ ਮੈਂ ਦ੍ਰੌਪਦੀ ਨੂੰ ਅਸ਼ਲੀਲ ਲਫ਼ਜ਼ ਭਰੀ ਸਭਾ ਦੇ ਵਿੱਚ ਬੋਲੇ ਸੀਗੇ, ਜਿਹਦੇ ਕਰਕੇ ਮੈਂ ਉਸ ਦੇਵੀ ਨੂੰ ਫੇਸ ਵੀ ਨਹੀਂ ਕਰ ਸਕਦਾ, ਉਹਦੇ ਸਾਹਮਣੇ ਖੜ੍ਹੇ ਹੋਣ ਦੀ ਮੇਰੀ ਹਿੰਮਤ ਨਹੀਂ ਆ। ਜਦੋਂ ਭਗਵਾਨ ਦੇ ਮੂਹਰੇ ਉਹਨੇ ਇਹ ਗੱਲ ਬੋਲੀ ਤਾਂ ਭਗਵਾਨ ਨੇ ਇੱਕ ਗੱਲ ਬੋਲੀ ਸੀ, ਬਹੁਤ ਪਿਆਰੀ ਗੱਲ ਆ ਉਹ। ਕਹਿੰਦੇ ਆਪਣੇ ਅਪਰਾਧ ਦਾ ਬੋਧ ਹੋਣਾ ਵੀ ਮੁਕਤੀ ਦੇ ਦਵਾਰ ਨੂੰ, ਦਰਵਾਜ਼ੇ ਨੂੰ ਖੋਲ੍ਹਦਾ। ਅਸੀਂ ਆਪਣੇ ਗੁਨਾਹਾਂ ਨੂੰ ਮਹਿਸੂਸ ਹੀ ਕਰ ਲਿਆ ਨਾ, ਤਾਂ ਉਹਦੇ ਨਾਲ ਹੀ ਸਾਡੀ ਜ਼ਿੰਦਗੀ ਦੇ ਵਿੱਚ ਪਰਿਵਰਤਨ ਹੋ ਜਾਂਦਾ। ਔਰ ਦੂਸਰੀ ਚੀਜ਼ ਜਿਹੜੀ ਮੇਨ ਹੈ, ਭਗਵਾਨ ਦੇ ਅੱਗੇ ਅਰਦਾਸ ਕਰਨੀ, ਉਸ ਪਰਮੇਸ਼ਵਰ ਦੇ ਪਰਮਾਤਮਾ ਅੱਗੇ ਹਮੇਸ਼ਾ ਅਰਦਾਸ ਕਰਨੀ ਸਭ ਦੇ ਭਲੇ ਦੀ। ਮੇਰੀ ਇਹ ਵੀਡੀਓ ਚੰਗੀ ਲੱਗਦੀ ਹੈ, ਪਲੀਜ਼ ਇਹਨੂੰ ਸ਼ੇਅਰ ਕਰਿਓ ਔਰ ਆਪਣੀ ਲਾਈਫ ਦੇ ਵਿੱਚ ਇਹ ਦੋ ਚੀਜ਼ਾਂ ਮੈਂ ਚਾਹੁੰਦਾ ਮੇਰੇ ਦੋਸਤ ਮਿੱਤਰ ਜਿਹੜੇ ਵੀ ਇਸ ਵੀਡੀਓ ਨੂੰ ਦੇਖਣ, ਉਹ ਲੈ ਕੇ ਆਉਣ ਕਿ 10 ਮਿੰਟ ਜਿਸ ਵੀ ਰੂਪ ਨੂੰ ਮੰਨਦੇ ਹੋ, ਚਾਹੇ ਵਾਹਿਗੁਰੂ ਹੈ, ਚਾਹੇ ਅੱਲਾ ਹੈ, ਚਾਹੇ ਰਾਮ ਹੈ, ਬਸ 10 ਮਿੰਟ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਿਓ, ਪ੍ਰਾਸ਼ਚਿਤ ਕਰਿਓ ਔਰ ਅਰਦਾਸ ਕਰਿਓ ਸਰਬੱਤ ਦੇ ਭਲੇ ਦੀ। ਸਭ ਕੁਝ ਠੀਕ ਹੋਣਾ ਸ਼ੁਰੂ ਹੋ ਜਾਏਗਾ। ਹਰੇ ਕ੍ਰਿਸ਼ਨਾ, ਹਰੇ ਕ੍ਰਿਸ਼ਨਾ।